ਕਿਉਂਕਿ ਜਿਹੜੇ ਉੱਥੇ ਸਾਥੀ ਸਾਡੇ ਦੱਸ ਗਏ, ਜਿਹੜੇ ਸਾਡੇ ਉਹ ਗੋਲੇ ਚਲਾਏ ਗਏ ਆ, ਉਹ ਤਾਂ 1993 ਤੋਂ ਬੈਨ ਸੀਗੇ। ਜਿਹੜੇ ਉੱਥੇ ਬੁਲਟ ਮਾਰੇ ਗਏ ਆ ਗੇਟ ਤੋੜਨ ਵਾਲੇ, ਉਹ ਤਾਂ ਉਦੋਂ ਜਦ ਕੋਈ ਪਾਕਿਸਤਾਨ ਚਾਈਨਾ ਨਾਲ ਲੜਾਈ ਲੱਗੀ ਹੁੰਦੀ ਆ, ਉਦੋਂ ਜਿਹੜੇ ਹਥਿਆਰ ਵਰਤੇ ਜਾਂਦੇ, ਉਹ ਸਾਡੇ ਤੇ ਵਰਤੇ ਗਏ ਨੇ। ਉਹ ਜਿਹੜੇ ਉੱਥੇ ਕਿੱਲ ਲਾ ਕੇ ਤਾਰਾਂ ਐਡੇ ਐਡੀਆਂ ਬੈਰੀਕੇਡ ਲਾਏ ਗਏ, ਓਨੇ ਤਾਂ ਪਾਕਿਸਤਾਨ ਵਾਲੇ ਨਹੀਂ ਲਾਏ ਹੋਏ। ਹਾਲਾਂਕਿ ਸਾਡੇ ਕਿਸਾਨ ਉੱਧਰ ਜਾ ਕੇ ਖੇਤੀ ਕਰਦੇ ਨੇ ਤਾਰ ਤੋਂ ਪਾਰ, ਪਰ ਸਾਨੂੰ ਇਹਨਾਂ ਨੇ ਕੀ ਕਰਿਆ, ਸਾਨੂੰ ਇਹ ਐਂ ਬਣਾਤਾ ਜਿਵੇਂ ਪਾਕਿਸਤਾਨ ਤੇ ਚਾਈਨਾ ਤੋਂ ਆਏ ਹੁੰਦੇ ਆ ਕਿਤੋਂ ਅਸੀਂ ਲੰਘ ਕੇ। ਅਸੀਂ ਤੁਹਾਨੂੰ ਪੁੱਛਣਾ ਵੀ ਤੁਸੀਂ ਤਾਜ਼ੇ ਤਾਜ਼ੇ ਐਡੇ ਕੱਟੜ ਕਾਂਗਰਸੀ ਪਰਿਵਾਰ ਸੀਗਾ, ਬੇਅੰਤ ਸਿੰਘ ਇਹਨਾਂ ਦਾ ਦਾਦਾ ਸੀਗਾ ਕੱਟੜ, ਜੋ ਕਿ ਸਰਪੰਚੀ ਤੋਂ ਚੱਲ ਕੇ ਗਿਆ, ਇਹਨੂੰ ਕੀ ਐਡੀ ਲਾਲਚ ਦੇਤਾ ਉਹਨਾਂ ਨੇ ਜਿਹੜਾ ਇੱਕਦਮ ਛਾਲ ਮਾਰ ਕੇ ਬੀਜੇਪੀ 'ਚ ਚਲੇ ਗਿਆ।
ਇਹ ਅੱਜ ਜੀ ਜਿਹੜਾ ਧਰਨਾ ਲਾਇਆ ਗਿਆ ਵਾ, ਇਹ ਰਵਨੀਤ ਬਿੱਟੂ ਦੀ ਰਿਹਾਇਸ਼ 'ਤੇ ਲਾਇਆ ਗਿਆ ਵਾ। ਤਾਂ ਅਸੀਂ ਬਿੱਟੂ ਜੀ ਨੂੰ ਇਸ ਸਵਾਲ ਜਵਾਬ ਕਰਨ ਆਏ ਸੀਗੇ, ਪਰ ਉਹ ਇਸ ਟਾਈਮ ਸਾਡੇ ਆਉਣ ਤੋਂ ਪਹਿਲਾਂ ਹੀ ਘਰੋਂ ਨਿਕਲ ਗਏ ਜੀ। ਤਾਂ ਸਾਡੇ ਟਰੈਕਟਰ ਜਿਹੜੇ ਭੰਨੇ ਨੇ, ਵੀ ਸਾਡਾ ਉਹਦੇ ਵਿੱਚ ਕੀ ਕਸੂਰ ਸੀ? ਵੀ ਅਸੀਂ ਸਿਰਫ ਇੱਕ ਆਪਣੀ ਰਾਜਧਾਨੀ ਵੱਲ ਆਪਣੀਆਂ ਸਰਕਾਰ ਜਾਂਦੀ ਹੋਈ ਸਰਕਾਰ ਨੂੰ ਅਸੀਂ ਆਪਣੀਆਂ ਮੰਗਾਂ ਯਾਦ ਕਰਾਉਣ ਜਾ ਰਹੇ ਸੀ, ਸਾਡਾ ਇਹ ਕਸੂਰ ਸੀ? ਇਹ ਅਸੀਂ ਅੱਜ ਇਹਨਾਂ ਨੂੰ ਪੁੱਛਣ ਆ ਰਹੇ ਹਾਂ।
ਲੁਧਿਆਣਾ ਦੇ ਵਿੱਚ ਕਾਂਗਰਸ ਨੇ BUK Sidhupur ਦੀ ਅਗਵਾਈ ਵਿੱਚ ਰਵਨੀਤ ਸਿੰਘ ਬਿੱਟੂ ਦੇ ਘਰ ਦੇ ਬਾਹਰ ਧਰਨਾ ਦਿੱਤਾ, ਜਿਨ੍ਹਾਂ ਨੂੰ ਪੁਲਿਸ ਨੇ ਬਿੱਟੂ ਦੇ ਘਰ ਤੋਂ ਕੁਝ ਦੂਰੀ ਤੇ ਬੈਰੀਕੇਡਿੰਗ ਲਗਾ ਕੇ ਰੋਕ ਲਿਆ, ਜਿਸ ਤੋਂ ਬਾਅਦ ਕਿਸਾਨਾਂ ਨੇ ਉੱਥੇ ਧਰਨਾ ਦਿੱਤਾ। ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੇ ਦੋਸ਼ ਲਾਇਆ ਕਿ ਉਹ ਬਿੱਟੂ ਤੋਂ ਕਿਸਾਨਾਂ ਤੇ ਹੋ ਰਹੇ ਅੱਤਿਆਚਾਰ ਸੰਬੰਧੀ ਸਵਾਲ ਪੁੱਛਣਾ ਚਾਹੁੰਦੇ ਹਨ। ਇੱਥੇ ਬਿੱਟੂ ਤੇ ਸਵਾਲ ਪੁੱਛਣ ਆਏ ਸਨ, ਪਰ ਪੁਲਿਸ ਨੇ ਉਹਨਾਂ ਨੂੰ ਰੋਕ ਲਿਆ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਮੇਰਾ ਨਾਮ ਸੁਪਿੰਦਰ ਸਿੰਘ ਬੱਗਾ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ।
ਜੀ, ਅੱਜ ਧਰਨਾ ਲਾਇਆ ਗਿਆ, ਕਿੱਥੇ ਲਗਾਇਆ ਗਿਆ ਤੇ ਕਿਉਂ ਲਗਾਇਆ?
ਇਹ ਅੱਜ ਜੀ ਜਿਹੜਾ ਧਰਨਾ ਲਾਇਆ ਗਿਆ ਵਾ, ਇਹ ਰਵਨੀਤ ਬਿੱਟੂ ਦੀ ਰਿਹਾਇਸ਼ 'ਤੇ ਲਾਇਆ ਗਿਆ ਵਾ। ਤੇ ਜਿਹੜੀ ਸਾਡੀ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਔਰ KMM ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀਗੀ ਸਾਡੀ, ਉਸ ਕਾਲ ਦੇ ਮੁਤਾਬਕ ਇਹ ਅਸੀਂ ਅੱਜ ਇਹਨਾਂ ਦੇ ਉਮੀਦਵਾਰਾਂ ਦੇ ਅੱਗੇ ਧਰਨੇ ਲਾਉਣੇ ਸੀ। 28 ਤਰੀਕ ਦਾ ਅੱਜ ਸਮਾਂ ਸੀ ਤੇ ਇਹਦੇ ਵਿੱਚ ਸਾਡੀਆਂ ਜਿਹੜੀਆਂ ਮੰਗਾਂ ਸੀ, ਜਿਹੜੀਆਂ MSP guarantee ਕਾਨੂੰਨ ਦੀਆਂ, ਤਾਂ ਇਹ ਸਵਾਲ ਜਵਾਬ ਦੀਆਂ ਮੰਗਾਂ ਸੀਗੀਆਂ, ਜਿਹੜਾ ਆਪਣੇ ਸਵਾਲ ਜਵਾਬ ਕਰਨੇ ਸੀ ਅਸੀਂ ਅੱਜ ਇੱਥੇ ਧਰਨਾ ਲਾ ਕੇ। ਤਾਂ ਅਸੀਂ ਬਿੱਟੂ ਜੀ ਨੂੰ ਇਸ ਸਵਾਲ ਜਵਾਬ ਕਰਨ ਆਏ ਸੀਗੇ, ਪਰ ਉਹ ਇਸ ਟਾਈਮ ਸਾਡੇ ਆਉਣ ਤੋਂ ਪਹਿਲਾਂ ਹੀ ਘਰੋਂ ਨਿਕਲ ਗਏ ਜੀ।
ਜੀ, ਤੇ ਹੁਣ ਤੁਹਾਡਾ ਕੀ ਸਟੈਪ ਅਗਲਾ ਤੇ ਚੱਕਿਆ ਹੈਗਾ?
ਸਾਡਾ ਜੀ ਇੱਕ ਦਿਨ ਦਾ ਅੱਜ ਦਾ ਪ੍ਰੋਗਰਾਮ ਆ ਜੀ, 4 ਵਜੇ ਤੱਕ ਅਸੀਂ ਇੱਥੇ ਡਟ ਕੇ BJP ਦਾ ਵਿਰੋਧ ਕਰਾਂਗੇ ਔਰ ਨਾਅਰੇਬਾਜ਼ੀ ਕਰਾਂਗੇ ਜੀ।
ਤੇ ਤੁਸੀਂ, ਹਾਂਜੀ,
ਸਵਾਲ ਜਵਾਬ ਵੀ ਕਰਾਂਗੇ। ਜੇ ਸਾਡੇ ਅਸੀਂ ਬੇਨਤੀ ਇਹ ਵੀ ਕਰਦੇ ਹਾਂ ਰਵਨੀਤ ਬਿੱਟੂ ਜੀ ਨੂੰ ਵੀ ਸਾਡੇ ਇੱਥੇ ਆ ਕੇ ਸਵਾਲਾਂ ਦੇ ਜਵਾਬ ਜ਼ਰੂਰ ਦੇ ਕੇ ਜਾਣ।
ਇੱਕ ਤੇ
ਇਕੱਲੇ ਇੱਥੇ ਲਗਾਇਆ ਜਾਂ ਹੋਰ ਜਗ੍ਹਾ ਵੀ
ਸੂਬੇ ਭਰ ਚ ਲਾਇਆ?
ਦੇਖੋ ਜੀ, ਜਿੰਨੀ ਆਪਣੇ ਪੂਰੇ ਪੰਜਾਬ ਦੇ ਵਿੱਚ ਹਰੇਕ ਉਮੀਦਵਾਰ ਦੇ ਧਰਨਾ ਲਾਇਆ ਗਿਆ ਵਾ, ਤਕਰੀਬਨ ਇਹ 16 ਤੋਂ ਵੱਧ ਧਰਨੇ ਨੇ ਜੀ ਅੱਜ ਪੰਜਾਬ ਦੇ ਵਿੱਚ।
ਭਾਜਪਾ ਨਾਲ ਜੁੜੇ ਉਮੀਦਵਾਰਾਂ ਦੇ?
ਸਿਰਫ ਭਾਜਪਾ ਦਾ ਜੀ।
ਸਿਰ ਭਾਜ
ਤੇ ਹੁਣ 1 ਜੂਨ ਨੂੰ VOTING ਹੈ, ਤੁਹਾਨੂੰ ਉਸ ਦਾ ਵੀ ਤੁਸੀਂ ਲੋਕਾਂ ਨੂੰ ਕੋਈ ਅਪੀਲ ਕਰ ਰਹੇ ਹੋ ਕੁਛ?
ਅਸੀਂ ਕਹਿੰਦੇ ਹਾਂ ਜੀ BJP ਨੂੰ ਵੋਟ ਨਾ ਪਾਓ, ਹੋਰ ਜਿਹਨੂੰ ਮਰਜ਼ੀ ਵੋਟ ਪਾ ਦਿਓ।
ਧਰਨਾ ਲਾਉਣ ਦਾ ਕਾਰਨ ਕੀ ਹੈ ਜੀ?
ਕਾਰਨ ਇਹ ਆ ਜੀ, ਜਿਹੜੀ ਸਰਕਾਰ BJP ਸੀਗੀ, ਇਹ 2020 ਦੇ ਅੰਦੋਲਨ ਦੌਰਾਨ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਮੁੱਕਰੀ ਆ ਜੀ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਮੰਗੀਆਂ ਹੋਈਆਂ ਮੰਗਾਂ ਨੂੰ ਯਾਦ ਕਰਾਉਣ ਵਾਸਤੇ ਅਸੀਂ ਫਿਰ, ਕਿਉਂਕਿ ਇਹਨਾਂ ਦੀ ਸਰਕਾਰ ਜਾ ਰਹੀ ਸੀ, ਯਾਦ ਕਰਾਉਣ ਵਾਸਤੇ ਅਸੀਂ ਦਿੱਲੀ ਵੱਲ ਰਵਾਨਾ ਹੋਏ ਸੀ ਟਰੈਕਟਰ ਟਰਾਲੀਆਂ ਲੈ ਕੇ, ਜਿਸ ਦੇ ਦੌਰਾਨ ਇਹਨਾਂ ਨੇ ਕੰਕਰੀਟ ਦੇ ਬੈਰੀਕੇਟਿੰਗ ਖੜ੍ਹੇ ਕਰਤੇ ਔਰ ਕਿੱਲਾਂ ਲਾ ਦਿੱਤੀਆਂ ਗਈਆਂ। ਜਦ ਅਸੀਂ ਰੁਕੇ, ਇੰਨਾ ਕੀ ਨਹੀਂ, ਇਹਨਾਂ ਨੇ ਡਰੋਨਾਂ ਰਾਹੀਂ ਸਾਡੇ ਕਿਸਾਨਾਂ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਔਰ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਤਾਂ ਗੋਲੀਆਂ ਚਲਾਉਣ ਤੋਂ ਬਾਅਦ ਉਦੋਂ ਬਾਅਦ ਸਾਡੇ ਇੱਕ ਕਿਸਾਨ ਨੂੰ ਸ਼ਹੀਦ ਵੀ ਕਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ ਨੇ BJP ਵੱਲੋਂ। ਤਾਂ ਉਸ ਤੋਂ ਬਾਅਦ ਵੀ ਨਹੀਂ ਇਹਨਾਂ ਦਾ ਢਿੱਡ ਭਰਿਆ। ਉਦੋਂ ਬਾਅਦ ਆ ਕੇ ਪੰਜਾਬ ਦੇ ਵਿੱਚ ਆ ਕੇ ਇਹਨਾਂ ਨੇ ਸਾਡੇ 45 ਟਰੈਕਟਰ ਤਹਿਸ ਨਹਿਸ ਕਰ ਦਿੱਤੇ ਗਏ। ਤਾਂ ਅਸੀਂ ਅੱਜ ਉਹਨਾਂ ਨੂੰ ਪੁੱਛਣ ਆਏ ਹਾਂ ਵੀ ਸਾਡੇ ਸ਼ੁਭ ਕਰਨ ਦਾ ਕੀ ਕਸੂਰ ਸੀ, ਜਾਂ ਸਾਡੇ 435 ਦੇ ਲਗਭਗ ਕਿਸਾਨ ਪੱਟੜ ਹੋਏ, ਉਹਨਾਂ ਦਾ ਕੀ ਕਸੂਰ ਸੀ, ਤਾਂ ਸਾਡੇ ਟਰੈਕਟਰ ਜਿਹੜੇ ਭੰਨੇ ਨੇ ਵੀ ਸਾਡਾ ਉਹਦੇ ਵਿੱਚ ਕੀ ਕਸੂਰ ਸੀ। ਵੀ ਅਸੀਂ ਸਿਰਫ ਇੱਕ ਆਪਣੀ ਰਾਜਧਾਨੀ ਵੱਲ ਆਪਣੀਆਂ ਸਰਕਾਰ ਜਾਂਦੀ ਹੋਈ ਸਰਕਾਰ ਨੂੰ ਅਸੀਂ ਆਪਣੀਆਂ ਮੰਗਾਂ ਯਾਦ ਕਰਾਉਣ ਜਾ ਰਹੇ ਸੀ, ਸਾਡਾ ਇਹ ਕਸੂਰ ਸੀ। ਇਹ ਅਸੀਂ ਅੱਜ ਇਹਨਾਂ ਨੂੰ ਪੁੱਛਣ ਆ ਰਹੇ ਹਾਂ।
ਆ ਅਮਰੀਕ ਸਿੰਘ ਹਲਵਾਰਾ ਜੀ, ਬਲਾਕ ਪ੍ਰਧਾਨ ਸੁਧਾਰ।
ਜੀ, ਅੱਜ ਧਰਨਾ ਦਿੱਤਾ ਹੈਗਾ ਇੱਥੇ, ਤੇ ਕਦ ਤੱਕ ਧਰਨਾ ਜਾਰੀ ਰਹੇਗਾ?
ਇਹ ਸ਼ਾਮ 4 ਵਜੇ ਤੱਕ ਸਾਡਾ ਜਥੇਬੰਦੀ ਬੰਨੀਓ ਹੈਗਾ, 4 ਵਜੇ ਤੱਕ ਚੱਲੂਗਾ। ਇੱਥੇ ਪ੍ਰੋਟੈਸਟ ਕਰਾਂਗੇ ਅਸੀਂ। ਜੇ ਰਵਨੀਤ ਬਿੱਟੂ ਚੰਗ ਆ ਜਾਣ ਤਾਂ ਵਧੀਆ ਗੱਲ ਆ ਵੀ ਅਸੀਂ ਉਹਨਾਂ ਨੂੰ ਕੋਈ ਅਸੀਂ ਇੱਥੇ ਹੁੱਲੜਬਾਜ਼ੀ ਨਹੀਂ ਕਰਨ ਆਏ, ਅਸੀਂ ਉਹਨਾਂ ਨੂੰ ਸਵਾਲਾਂ ਦੇ ਜਵਾਬ ਪੁੱਛਣੇ ਆ, ਅਸੀਂ ਸਾਡੇ ਜਵਾਬ ਦੇਣ ਉਹ ਆ ਕੇ, ਕਿਉਂਕਿ ਜਿਹੜੇ ਉੱਥੇ ਸਾਥੀ ਸਾਡੇ ਦੱਸ ਗਏ, ਜਿਹੜੇ ਸਾਡੇ ਉਹ ਗੋਲੇ ਚਲਾਏ ਗਏ ਆ ਉਹ ਤਾਂ 1993 ਤੋਂ ਬੈਨ ਸੀਗੇ। ਜਿਹੜੇ ਉੱਥੇ ਬੁਲਟ ਮਾਰੇ ਗਏ ਆ ਗੇਟ ਤੋੜਨ ਵਾਲੇ, ਉਹ ਤਾਂ ਉਦੋਂ ਜਦ ਕੋਈ ਪਾਕਿਸਤਾਨ ਚਾਈਨਾ ਨਾਲ ਲੜਾਈ ਲੱਗੀ ਹੁੰਦੀ ਆ ਉਦੋਂ ਜਿਹੜੇ ਹਥਿਆਰ ਵਰਤੇ ਜਾਂਦੇ ਉਹ ਸਾਡੇ 'ਤੇ ਵਰਤੇ ਗਏ ਨੇ। ਉਹ ਜਿਹੜੇ ਉੱਥੇ ਕਿੱਲ ਲਾ ਕੇ ਤਾਰਾਂ ਐਡੇ ਐਡੀਆਂ ਬੈਰੀਕੇਡ ਲਾਏ ਗਏ, ਉਹਨੇ ਤਾਂ ਪਾਕਿਸਤਾਨ ਵਾਲੇ ਨਹੀਂ ਲਾਏ ਹੋਏ। ਹਾਲਾਂਕਿ ਸਾਡੇ ਕਿਸਾਨ ਉੱਧਰ ਜਾ ਕੇ ਖੇਤੀ ਕਰਦੇ ਨੇ ਤਾਰ ਤੋਂ ਪਾਰ, ਪਰ ਸਾਨੂੰ ਇਹਨਾਂ ਨੇ ਕੀ ਕਰਿਆ, ਸਾਨੂੰ ਇਹ ਐਂ ਬਣਾਤਾ ਜਿਵੇਂ ਪਾਕਿਸਤਾਨ ਅਤੇ ਚਾਈਨਾ ਤੋਂ ਆਏ ਹੁੰਦੇ ਆ ਕਿਤੋਂ ਅਸੀਂ ਲੰਘ ਕੇ ਅਸੀਂ ਵੀ ਇੱਥੇ ਵਾਸੀ ਹਾਂ।
ਜੀ, ਇੱਥੇ ਵੀ ਬੈਰੀਕੇਡਿੰਗ, ਹਾਂ, ਇੱਥੇ ਵੀ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਜਦਕਿ ਘਰ ਤੋਂ ਦੂਰ।
ਇਹਨਾਂ ਨੇ ਬੈਰੀਕੇਡਿੰਗ ਕਰਤੀ, ਇਹ ਤਾਂ ਉਹਦੀ ਰਿਹਾਇਸ਼ ਆ, ਅਸੀਂ ਵੀ ਇਹ ਜਾਣਦੇ ਹਾਂ, ਅਸੀਂ ਐਨ ਕਾਨੂੰਨ ਰਹਾਂਗੇ, ਅਸੀਂ ਕਿਤੇ ਰਿਹਾਇਸ਼ ਦੇ ਅੰਦਰ ਥੋੜ੍ਹਾ ਜਾਣਾ, ਅਸੀਂ ਕੋਈ ਬੈਰੀਕੇਡ ਨਹੀਂ ਤੋੜਨਾ, ਕੁਛ ਨਹੀਂ ਕਰਨਾ।
ਜੀ
ਅਸੀਂ ਐਨ ਕਾਨੂੰਨ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਸਾਡਾ ਹੱਕ ਵਾ। ਅਸੀਂ ਤਾਂ ਉਹ ਆ ਜਾਵੇ, ਸਾਡੇ ਸਵਾਲ ਦੇਵੇ, ਅਸੀਂ ਜਵਾਬ ਦੇਵੇ।
ਜੀ
ਅਸੀਂ ਕਿਹੜਾ ਕੋਈ ਉੱਥੇ ਧੱਕਾ ਮੁੱਕੀ ਕਰਨਾ ਹੈ ਜਾਂ ਕਾਨੂੰਨ ਭੰਗ ਕਰਨਾ ਹੈ। ਅਸੀਂ ਤੁਹਾਨੂੰ ਪੁੱਛਣਾ ਵੀ ਤੁਸੀਂ ਤਾਜ਼ੇ ਤਾਜ਼ੇ ਐਡੇ ਕੱਟੜ ਕਾਂਗਰਸੀ ਪਰਿਵਾਰ ਸੀਗਾ, ਬੇਅੰਤ ਸਿੰਘ ਇਹਨਾਂ ਦਾ ਦਾਦਾ ਸੀਗਾ ਕੱਟੜ, ਜੋ ਕਿ ਸਰਪੰਚੀ ਤੋਂ ਚੱਲ ਕੇ ਗਿਆ, ਇਹਨੂੰ ਕੀ ਐਡੀ ਲਾਲਚ ਦੇਤਾ ਉਹਨਾਂ ਨੇ ਜਿਹੜਾ ਇੱਕਦਮ ਛਾਲ ਮਾਰ ਕੇ BJP 'ਚ ਚਲੇ ਗਿਆ। ਔਰ ਉਹ ਉਦੋਂ ਮਾੜੀ ਗੱਲ ਉਹ ਆ ਵੀ ਕਿਸਾਨਾਂ ਨੂੰ ਢਾਈ ਟੋਟਰੂ ਕਹਿ ਕੇ ਇਹ ਗਲਤ ਲਫ਼ਜ਼ ਵਰਤਦਾ, ਕਹਿੰਦੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਾਂਗੇ। ਇਹਨੇ ਇਹ ਲਫ਼ਜ਼ ਕਿਹਾ ਵੀ ਡਿਬਰੂਗੜ੍ਹ ਜੇਲ੍ਹ 'ਚ 4 ਜੂਨ ਤੋਂ ਬਾਅਦ ਭੇਜਾਂਗੇ। ਇਹੋ ਜਿਹੀਆਂ ਧਮਕੀਆਂ ਇਹ ਕਿਸਾਨਾਂ ਨੂੰ ਦੇ ਰਿਹਾ, ਹਾਲਾਂਕਿ ਕਿਸਾਨ ਦਾ ਪੁੱਤ ਵਾ, ਠੀਕ ਹੈ ਕਿ ਨਹੀਂ?
ਜੀ
ਕਿਸਾਨੀ 'ਚੋਂ ਨਿਕਲੇ ਹੋਏ ਨੇ ਇਹ ਸਾਰੇ ਕਿਸਾਨ ਮਜ਼ਦੂਰ, ਸਾਰੇ ਇੱਕੋ ਹੀ ਨੇ।
ਜੀ, ਅੱਜ ਇਹ ਤੁਹਾਡੇ ਨਾਲ ਨਹੀਂ ਮਿਲਦੇ ਤੇ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ ਜੀ?
ਜੋ ਸਾਡਾ ਜਥੇਬੰਦੀ ਦੀ ਅਗਲੀ ਕਾਲ ਹੋਊਗੀ, ਉਸ ਤਰ੍ਹਾਂ ਅਸੀਂ ਆਪਦਾ ਅਗਲਾ ਪ੍ਰੋਟੈਸਟ ਕਰਾਂਗੇ।
ਕੀ ਅੱਜ ਕਿਸਾਨਾਂ ਦੇ ਵੱਲੋਂ ਬਿੱਟੂ ਜੀ ਦੇ ਘਰ ਦੇ ਬਾਹਰ ਧਰਨਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਧਰਨਾ ਲਗਾਇਆ ਗਿਆ ਸੀ।
ਬ੍ਰਦਰ, ਇਹ ਆਪਣਾ ਬਿੱਟੂ ਜੀ ਦਾ ਘਰ ਆ ਜੀ, ਤੇ ਘਰ ਤੋਂ ਥੋੜ੍ਹਾ ਪਾਸੇ ਹੋ ਕੇ ਆਪਦਾ ਪੀਸਫੁਲ ਪ੍ਰੋਟੈਸਟ ਕਰ ਰਹੇ ਆ, ਜੋ ਕਿਸੇ ਨੂੰ ਵੀ ਕੋਈ ਦਿੱਕਤ ਵਗੈਰਾ ਨਹੀਂ ਆਉਣ ਦਿੱਤੀ ਜਾ ਰਹੀ।
ਸਰ, ਬੈਰੀਕੇਡ ਵਗੈਰਾ ਵੀ ਕੀਤੀ ਗਈ, ਮੁਲਾਜ਼ਮ ਵੀ ਚੜ੍ਹਾਈ ਕੀਤੀ।
ਹਾਂ, ਚਲੋ ਆਪਦਾ ਸਿਕਿਉਰਿਟੀ ਕਰਕੇ, ਥੋੜ੍ਹਾ ਇਲੈਕਸ਼ਨ ਕਰਕੇ ਸਾਨੂੰ ਸੀ ਵੀ ਚਲੋ ਕੋਈ ਵਾਰ ਜ਼ਿਆਦਾ ਕੁਛ ਹੋ ਜਾਂਦਾ, ਅਦਰਵਾਈਜ਼ ਅਜੇ ਕੋਈ ਗੱਲਬਾਤ ਹੈ ਨਹੀਂ।